YouTube ਤੇ ਜੁੜੇ ਹੋਏ ਆ ਸਾਡੇ ਨਾਲ ਪ੍ਰਸ਼ੰਸਕ ਸਾਡੇ, ਸਾਰਿਆਂ ਨੂੰ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿੰਨੇ ਵੀ ਸਾਡੇ ਨਾਲ ਪ੍ਰਸ਼ੰਸਕ ਜੁੜੇ ਹੋਏ ਆ, ਸਾਰਿਆਂ ਨੂੰ ਮੈਂ ਹਾਲ ਚਾਲ ਪੁੱਛਦਾ, ਸਾਰੇ ਠੀਕ ਠਾਕ ਹੋ? ਸਤਿਗੁਰਾਂ ਦੀ ਮਿਹਰ ਹੈਗੀ, ਪਰ ਅਸੀਂ ਚਾਹੁੰਦੇ ਹਾਂ ਕਿ ਵੀ ਸਤਿਗੁਰੂ ਜੀ ਕਿਰਪਾ ਕਰਨ ਤੁਹਾਡਾ ਸਾਰਿਆਂ ਦਾ ਹੀ, ਸਤਿਗੁਰੂ ਜੀ ਕਿਰਪਾ ਕਰਕੇ ਸਾਰਾ ਕਾਰਜ ਜਿਹੜਾ ਕੋਈ ਸਵਾਰਨ, ਸਭ ਨੂੰ ਤਰੱਕੀਆਂ ਬਖਸ਼ਿਸ਼ ਕਰਨ, ਸਫਲਤਾ। ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ ਹੈਗਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਹੈਗਾ, ਧੰਨਵਾਦ ਆ ਤੁਹਾਡਾ। ਤੇ ਗੁਰੂ ਕਿਰਪਾ ਕਰੇ, ਤੁਹਾਡੀਆਂ ਮਨ ਦੀਆਂ ਇੱਛਾ ਭਾਵਨਾਵਾਂ ਪੂਰੀਆਂ ਕਰਨ, ਹਰ ਮੈਦਾਨ ਫਤਿਹ ਬਖਸ਼ਿਸ਼ ਕਰਨ। YouTube ਦਾ ਵੀ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਸਾਨੂੰ ਬਹੁਤ ਸੋਹਣਾ ਇਹ ਪ੍ਰੋਗਰਾਮ ਦਿੱਤਾ ਹੈਗਾ। ਅਸੀਂ ਬਹੁਤ ਖੁਸ਼ ਹਾਂਗੇ। ਤੇ ਜਿਹੜੀਆਂ ਸੰਗਤਾਂ ਲਾਈਵ ਕਥਾ ਵਿਚਾਰ ਸੁਣਦੀਆਂ ਹੈਗੀਆਂ, ਜਿਹੜੀਆਂ ਸੰਗਤਾਂ ਲਾਹਾ ਪ੍ਰਾਪਤ ਕਰਦੀਆਂ, ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਹੈ। ਹੋਰ ਨਵੀਂ ਤਾਜ਼ੀ ਸੁਣਾਓ, ਗੱਲਬਾਤ ਕਿੱਦਾਂ ਚੱਲਦਾ?
ਕੋਈ ਗੱਲ ਨਹੀਂ,
ਆ ਸਾਡਾ ਮੁੰਡਾ ਆ ਗਿਆ ਜੀ। ਫਤਿਹ ਬੁਲਾ ਦੇ ਓਏ, ਫਤਿਹ ਬੁਲਾ ਦੇ ਸਭ ਨੂੰ, ਫਤਿਹ ਬੋਲਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਾਰਿਆਂ ਦਾ ਹਾਲ ਚਾਲ ਠੀਕ ਹੈ?
ਹਾਂਜੀ, ਵਧੀਆ।
ਇਧਰ ਬੋਲਦੇ ਕਿ ਸਾਰੇ ਜਿੰਨੇ ਵੀ YouTube ਤੇ ਸਾਰੇ ਠੀਕ ਹੈਗੇ?
ਹਾਂਜੀ, ਠੀਕ ਹੈ।
ਤੂੰ ਬੋਲ, ਪੁੱਛ ਉਹਨਾਂ ਨੂੰ।
ਜਿੰਨੇ ਵੀ ਜਾਣੇ ਸਾਰੇ ਠੀਕ ਆ?
ਹਾਂ, ਸਾਡੇ ਮੁੰਡੇ ਨੇ ਤੁਹਾਨੂੰ ਫਤਿਹ ਬੁਲਾਈ ਹੈਗੀ, ਫਤਿਹ ਪ੍ਰਵਾਨ ਕਰਨੀ ਹੈ। ਤੇ ਹਾਲ ਚਾਲ ਤੁਹਾਡਾ ਪੁੱਛਿਆ ਹੈਗਾ, ਤੁਸੀਂ ਠੀਕ ਠਾਕ ਹੋ? ਤੇ ਇਹ ਸਾਡੇ ਮੁੰਡੇ ਦੀਆਂ ਵੀ ਵੀਡੀਓ ਹੈਗੀਆਂ ਹੈਗੀਆਂ ਪਾਈਆਂ ਹੋਈਆਂ। ਕੀਰਤਨ ਸੋਹਿਲਾ ਸਾਹਿਬ ਦਾ ਪਾਠ ਕਰਦਾ ਹੈ, ਰਹਿਰਾਸ ਸਾਹਿਬ ਦਾ ਪਾਠ ਬਹੁਤ ਵਧੀਆ ਕਰਦਾ ਤੇ ਬਹੁਤ ਸਿਆਣਾ ਮੁੰਡਾ ਸਾਡਾ। ਹੁਣ ਇਹਨੂੰ ਥੋੜ੍ਹੀ ਜਿਹੀ ਤੇਜ਼ੀ ਹੈ, ਸਕੂਲ ਜਾਣਾ ਇਹਨੇ। ਤੇ ਹੋਰ ਸੁਣਾਓ ਨਵੀਂ ਤਾਜ਼ੀ। ਅੱਠ ਜਾਣੇ ਜੁੜ ਗਏ ਆ।
ਹੋਰ ਫਿਰ ਤਾਂ ਗੱਲਬਾਤ ਸੁਣਾ ਦੇ ਫਿਰ ਕੋਈ।
ਸਕੂਲ ਦਾ ਟਾਈਮ।
ਪੁੱਛ ਕੇ ਵੀ ਮੇਰਾ ਪਾਠ ਸੁਣਦੇ ਹੁੰਦੇ ਹੋ ਤੁਸੀਂ?
ਮੇਰਾ ਪਾਠ ਸੁਣਦੇ ਹੁੰਦੇ ਤੁਸੀਂ?
ਇੱਧਰ ਝਾਕ।
ਮੇਰਾ ਪਾਠ ਸੁਣਦੇ ਹੁੰਦੇ ਹੋ ਤੁਸੀਂ?
ਕਮੈਂਟ ਕਰਕੇ ਦੱਸਿਓ। ਮੁੰਡੇ ਨੇ ਪੁੱਛਿਆ ਹੈਗਾ ਵੀ ਸੋਹਲਾ ਸਾਹਿਬ ਜੀ ਦਾ ਪਾਠ ਕਰਦਾ ਹੁੰਦਾ ਗਾ ਮੁੰਡਾ ਰਹਿਰਾਸ ਸਾਹਿਬ ਦਾ, ਵੀ ਆਪ ਸੁਣਦੇ ਹੋ ਸੰਗਤਾਂ? ਤੇ ਆਪ ਦੱਸੋ ਵੀ ਕਿੱਥੋਂ ਕਿੱਥੋਂ ਸਾਡੇ ਨਾਲ ਜੁੜਦੇ ਹੋਗੇ ਤੇ ਹੁਣ ਜੁੜੇ ਹੋਗੇ, ਕਿੰਨੇ ਕਿੰਨੇ ਕੁ ਮਤਲਬ ਪ੍ਰਸ਼ੰਸਕ ਆ ਸਾਡੇ ਨਾਲ ਜੁੜੇ ਹੋਏ। ਹਾਂਜੀ, ਤੇ ਇੱਕ ਮੈਂ ਹੋਰ ਪ੍ਰਸ਼ੰਸਕਾਂ ਨੂੰ ਬੇਨਤੀ ਕਰਦਾਗਾ ਵੀ ਨਾ ਸਾਡੇ ਕੋਲ ਅਸੀਂ ਮਤਲਬ ਇੱਕ ਤੇਲ ਵੀ ਬਣਾਉਣੇ ਹੈਗੇ ਗੋਡਿਆਂ ਵਾਸਤੇ, ਆਮ ਬਜ਼ੁਰਗਾਂ ਦੇ ਗੋਡੇ ਦੁਖਦੇ ਹੁੰਦੇ ਆ, ਤਾਂ ਸਾਡਾ ਨੰਬਰ ਆ ਜਿਹੜਾ 7709909677, 7709909677, ਇਹ ਨੰਬਰ ਆਪਣਾ। ਇਹ ਨੰਬਰ 'ਤੇ ਤੁਸੀਂ ਕਨੈਕਟ ਕਰ ਸਕਦੇ ਹੋ। ਅਤੇ ਗੋਡਿਆਂ ਵਾਲਾ ਤੇਲ ਆ ਜਿਹੜਾ ਉਹ ਬਣਾਉਂਦੇ ਆਪਾਂ, ਜਿਵੇਂ ਹੁਣ ਮੰਨ ਕੇ ਚੱਲੋ ਵੀ ਯੂਰੀਆ ਨਾ ਹੋਵੇ, ਊਂ ਤਾਂ ਯੂਰੀਏ ਦੀ ਵੀ ਦਵਾਈ ਦਿੰਦੇ ਆਪਾਂ, ਸ਼ੂਗਰ ਦੀ ਵੀ ਦਿੰਦੇ ਹਾਂ, ਅਤੇ ਗੋਡੇ ਜਿਵੇਂ ਦੁਖਦੇ ਹੋਣ ਯੂਰੀਏ ਤੋਂ ਬਿਨਾਂ, ਸ਼ੂਗਰ ਤੋਂ ਬਿਨਾਂ ਦੁਖਦੇ ਹੋਣ, ਤਾਂ 100% ਇਲਾਜ ਆਪਣੇ ਕੋਲੇ। ਗੋਡਿਆਂ 'ਤੇ ਤੇਲ ਮਲਣ ਨੂੰ ਦਿੰਦੇ ਹਾਂ ਆਪਾਂ, ਅਤੇ ਤਕਰੀਬਨ ਹਫ਼ਤੇ ਦੇ ਵਿੱਚ ਹੀ ਫਰਕ ਪੈ ਜਾਂਦਾ ਗਾ। ਤਾਂ ਉਹ ਤੁਸੀਂ ਆਪਣੇ ਨਾਲ ਕਨੈਕਟ ਕਰ ਸਕਦੇ ਹੋਗੇ। ਹਾਂਜੀ, ਬਹੁਤ ਮਿਹਨਤ ਦੇ ਨਾਲ ਬਣਾਉਂਦੇ ਆ ਤੇਲ ਅਤੇ ਬਹੁਤ ਸੰਗਤਾਂ ਨੂੰ ਇਹ ਤੇਲ ਦਿੱਤਾ ਗਾ। ਤੇਲ ਦੀ ਕੋਈ ਕੀਮਤ ਬਹੁਤੀ ਤਾਂ ਹੈ ਨਹੀਂ ਗੀ, ਅਤੇ ਪਰ ਗੱਲ ਤਾਂ ਇਹ ਹੈ ਵੀ ਕੀਮਤ ਨਹੀਂ ਉੱਥੇ ਦੇਖੀ ਜਾਂਦੀ ਜੇ ਸਾਡਾ ਰੋਗ ਟੁੱਟਦਾ ਗਾ, ਹੈ ਨਾ। ਅਤੇ ਸ਼ੂਗਰ ਦੀ ਦਵਾਈ ਆ, ਉਹ ਵੀ ਦਿੱਤੀ ਆ, ਬਹੁਤਾਂ ਨੂੰ ਹਟ ਗਿਆ ਅਤੇ ਕੰਟਰੋਲ 'ਚ ਰਹਿਣ ਲੱਗ ਜਾਂਦਾ ਗਾ। ਤਕਰੀਬਨ ਕਾਫੀ ਤਰ੍ਹਾਂ ਦੀਆਂ ਦਵਾਈਆਂ, ਜਿਵੇਂ ਹੁਣ ਆਪਣੇ ਕੋਲੇ ਤੇਲ ਵੀ ਹੈਗਾ, ਦੂਜਾ ਕੇਸ ਜਿਵੇਂ ਹੁਣ ਉਮਰ ਤੋਂ ਪਹਿਲਾਂ ਚਿੱਟੇ ਹੋ ਜਾਂਦੇ ਹੈਗੇ ਕਿਸੇ ਵੀ ਕਾਰਨ ਕਰਕੇ, ਹੈ ਨਾ, ਤਾਂ ਉਹ ਤੇਲ ਵੀ ਬਣਾਉਣੇ ਆ। ਅਤੇ ਉਹ ਤੇਲ ਵੀ ਮਤਲਬ ਤਕਰੀਬਨ ਇੱਕ ਮਹੀਨੇ ਦੇ ਵਿੱਚ, 15 ਕੁ ਦਿਨਾਂ ਦੇ ਵਿੱਚ ਕੰਮ ਕਰਨ ਲੱਗ ਜਾਂਦਾ ਅਤੇ ਜੜ੍ਹਾਂ ਦੇ ਵਿੱਚੋਂ ਕਾਲੇ ਵਾਲ ਆਉਣ ਲੱਗ ਜਾਂਦੇ ਆ। ਉਹ ਤੇਲ ਨੂੰ ਅਸੀਂ ਵੀ ਵਰਤਦੇ ਆਂਗੇ। ਸਾਡਾ ਦਾੜ੍ਹਾ ਜਮਾਂ ਚਿੱਟਾ ਸੀਗਾ ਅਤੇ ਪਰ ਹੁਣ ਬਹੁਤ ਫਰਕ ਪੈ ਗਿਆ ਸਾਡੇ ਦਾੜ੍ਹੇ ਦਾ। ਅਤੇ ਇਸ ਕਰਕੇ ਇਹ ਨੰਬਰ 'ਤੇ ਆਪਣਾ 7707909677, ਇਹ ਨੰਬਰ 'ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਜਿਨ੍ਹਾਂ ਨੂੰ ਵੀ ਕੋਈ ਇਹਨਾਂ ਚੀਜ਼ਾਂ ਦੀ ਲੋੜ ਹੈ, ਦਵਾਈਆਂ ਦੀ। ਅਤੇ ਮੈਂ ਫੇਰ ਦੁਬਾਰਾ ਬਹੁਤ ਧੰਨਵਾਦ ਕਰਦਾ ਸੰਗਤਾਂ ਦਾ, ਜਿਹੜੀਆਂ ਸੰਗਤਾਂ ਸਾਨੂੰ ਸੁਣਦੀਆਂ ਹੈਗੀਆਂ, ਕਥਾ ਵਿਚਾਰ, ਕੀਰਤਨ। ਸਾਡੇ ਬੱਚੇ ਆ ਜਿਹੜੇ ਕਲਾਸਾਂ ਲਾਉਣੇ ਹੈਗੇ ਉਹਨਾਂ ਦੇ, ਸੋ ਸੁਣਦੇ ਹੈਗੇ ਤੁਸੀਂ, ਹੈ ਨਾ। ਅਤੇ ਸਾਨੂੰ ਬਹੁਤ ਚੰਗਾ ਲੱਗਦਾ ਜਿਹੜੇ ਨੇ ਸੰਗਤਾਂ ਸਾਨੂੰ ਲਾਇਕ ਕਰਦੀਆਂ, ਸ਼ੇਅਰ ਕਰਦੀਆਂ ਜਾਂ ਸਬਸਕ੍ਰਾਈਬ ਕਰਦੀਆਂ, ਹੈ ਨਾ, ਕਮੈਂਟ ਕਰਦੀਆਂ ਹੈਗੀਆਂ। ਅਤੇ ਬਹੁਤ ਬਹੁਤ ਧੰਨਵਾਦ ਆ ਆਪ ਸੰਗਤਾਂ ਦਾ। ਅਤੇ ਆਹ ਸਾਡੇ ਛੋਟੇ ਛੋਟੇ ਸਿੰਘ ਬੈਠੇ ਆ। ਆ ਜਾਓ ਰੇ, ਆ ਜਾਓ ਰੇ। ਚਲੋ ਸੰਗ ਗਏ ਹੈਗੇ। ਅਤੇ ਮੈਂ ਇੰਨੀਆਂ ਕੁ ਬੇਨਤੀਆਂ ਮਤਲਬ ਆਪ ਸੰਗਤਾਂ ਨੂੰ ਕੀਤੀਆਂ ਹੈਗੀਆਂ ਅਤੇ ਮੈਂ ਨੰਬਰ ਉੱਥੇ ਲਿਖ ਦੂੰਗਾ ਲਾਈਵ 'ਤੇ, ਜਿਨ੍ਹਾਂ ਨੂੰ ਵੀ ਕਿਸੇ ਨੂੰ ਵੀ ਇਹ ਮਤਲਬ ਦਵਾਈਆਂ ਦੀ ਲੋੜ ਹੋਵੇ ਨਾ, ਉਹ ਸਾਡੇ ਨਾਲ ਕਨੈਕਟ ਕਰ ਸਕਦੇ ਹੋ। ਸੋ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।